ਇਹ ਹੋਰ ਕੁੜੀਆਂ ਨਾਲ ਵੀ ਗੱਲਾਂ ਕਰਦਾ ਵਾ। ਉਹ ਦੇਖੋ, ਕੁੜੀ ਵੀ ਬੋਲਦੀ ਪਈ, ਅੰਦਰ ਬੂਹਾ ਖੋਲੋ।
Jalandher ਦੇ ਬਸਤੀ ਗੁਜ਼ਾਂ ਇਲਾਕੇ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ, ਜਦੋਂ ਇੱਕ ਪਤਨੀ ਨੇ ਆਪਣੇ ਪਤੀ ਨੂੰ ਕਿਸੇ ਹੋਰ ਕੁੜੀ ਨਾਲ ਇਤਰਾਜ਼ਯੋਗ ਹਾਲਤ ਵਿੱਚ ਰੰਗੇ ਹੱਥੀਂ ਫੜ ਲਿਆ। ਗੁੱਸੇ ਵਿੱਚ ਆਈ ਪਤਨੀ ਨੇ ਦੋਵਾਂ ਨੂੰ ਕਮਰੇ ਦੇ ਅੰਦਰ ਬੰਦ ਕਰਕੇ ਬਾਹਰੋਂ ਤਾਲਾ ਲਗਾ ਦਿੱਤਾ ਅਤੇ ਤੁਰੰਤ ਆਪਣੀ ਮਾਂ ਅਤੇ ਪੁਲਿਸ ਨੂੰ ਸੂਚਿਤ ਕੀਤਾ। ਪੀੜਤ ਔਰਤ ਨੇ ਦੱਸਿਆ ਕਿ ਉਸ ਦੀ ਚਾਰ ਸਾਲ ਪਹਿਲਾਂ ਲਵ ਮੈਰਿਜ ਹੋਈ ਸੀ ਅਤੇ ਉਹਨਾਂ ਦਾ ਇੱਕ ਢਾਈ ਸਾਲ ਦਾ ਬੇਟਾ ਹੈ। ਔਰਤ ਨੇ ਦੋਸ਼ ਲਗਾਇਆ ਕਿ ਉਸ ਦਾ ਪਤੀ ਪਿਛਲੇ ਤਿੰਨ ਸਾਲਾਂ ਤੋਂ ਉਸ ਨਾਲ ਕੁੱਟਮਾਰ ਕਰਦਾ ਆ ਰਿਹਾ ਸੀ। ਉਹ ਅਚਾਨਕ ਬੱਚੇ ਦੇ ਕੱਪੜੇ ਲੈਣ ਘਰ ਆਈ ਸੀ, ਜਿੱਥੇ ਉਸਨੇ ਆਪਣੇ ਗੁਆਂਢ ਦੀ ਹੀ ਇੱਕ ਕੁੜੀ ਨੂੰ ਆਪਣੇ ਪਤੀ ਨਾਲ ਬੈੱਡ ਉੱਤੇ ਇਤਰਾਜ਼ਯੋਗ ਹਾਲਤ ਵਿੱਚ ਵੇਖਿਆ। ਔਰਤ ਨੇ ਇਹ ਵੀ ਦੱਸਿਆ ਕਿ ਉਸਨੇ ਪਹਿਲਾਂ ਵੀ ਇਹਨਾਂ ਦੀਆਂ ਮੋਬਾਈਲ ਚੈਟਾਂ ਫੜੀਆਂ ਸਨ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਮੌਕੇ ਉੱਤੇ ਪਹੁੰਚੀ। ਪੀੜਤ ਪਰਿਵਾਰ ਨੇ ਦੋਸ਼ ਲਗਾਇਆ ਕਿ ਮੁਲਜ਼ਮ ਦਾ ਪਿਤਾ, ਜੋ ਕਿ ਇੱਕ ਭਾਜਪਾ ਆਗੂ ਹੈ, ਉਸ ਦੇ ਪ੍ਰਭਾਵ ਕਾਰਨ ਪੁਲਿਸ ਕਾਰਵਾਈ ਕਰਨ ਵਿੱਚ ਝਿਜਕ ਰਹੀ ਸੀ। ਜਦੋਂ ਪੁਲਿਸ ਨੇ ਲਗਭਗ ਇੱਕ ਘੰਟੇ ਬਾਅਦ ਕਮਰੇ ਦਾ ਤਾਲਾ ਖੁਲਵਾਇਆ ਤਾਂ ਉੱਥੇ ਮੌਜੂਦ ਭੀੜ ਅਤੇ ਪਰਿਵਾਰਕ ਮੈਂਬਰਾਂ ਨੇ ਮੁਲਜ਼ਮ ਪਤੀ ਅਤੇ ਕੁੜੀ ਦੀ ਜੰਮ ਕੇ ਕੁੱਟਮਾਰ ਕੀਤੀ। ਪੀੜਤਾ ਨੇ ਰੋਂਦੇ ਹੋਏ ਦੱਸਿਆ ਕਿ ਉਸ ਦਾ ਪਤੀ ਉਸ ਨੂੰ ਅਪਮਾਨਜਨਕ ਸ਼ਬਦ ਬੋਲਦਾ ਸੀ ਅਤੇ ਕਈ ਵਾਰ ਕੁੱਟਮਾਰ ਕਰਕੇ ਘਰੋਂ ਕੱਢ ਚੁੱਕਾ ਸੀ। ਉਸ ਨੇ ਇਹ ਵੀ ਕਿਹਾ ਕਿ ਉਸ ਦੇ ਸਹੁਰੇ ਨੇ ਵੀ ਪਹਿਲਾਂ ਉਸ ਤੇ ਹੱਥ ਚੁੱਕਿਆ ਸੀ, ਜਿਸ ਦੀ ਰਿਪੋਰਟ ਉਸ ਨੇ ਥਾਣੇ ਵਿੱਚ ਦਿੱਤੀ ਸੀ। ਉੱਥੇ ਹੀ ਬਸਤੀ ਬਾਵਾ ਖੇਲ ਪੁਲਿਸ ਨੇ ਸਥਿਤੀ ਨੂੰ ਕਾਬੂ ਵਿੱਚ ਕਰਦਿਆਂ ਮੁਲਜ਼ਮ ਪਤੀ ਅਤੇ ਕੁੜੀ ਦੋਵਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਉੱਤੇ ਅਗਲੇਰੀ ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ।
ਇਹ ਹੋਰ ਕੁੜੀਆਂ ਨਾਲ ਵੀ ਗੱਲਾਂ ਕਰਦਾ ਵਾ। ਉਹ ਦੇਖੋ, ਕੁੜੀ ਵੀ ਬੋਲਦੀ ਪਈ, ਅੰਦਰ ਬੂਹਾ ਖੋਲੋ।
ਮੌਕੇ ਤੇ ਰੰਗੇ ਹੱਥੀ ਜਿਹੜਾ ਫੜ ਲਿੱਤਾ ਗਿਆ ਘਰ ਵਾਲਾ, ਦੇਖ ਸਕਦੇ ਹੋ।
ਮੈਨੂੰ ਨਹੀਂ ਪਤਾ ਸੀ ਏਦਾਂ ਲੇਟਿਆ ਹੋਣਾ। ਮੈਂ ਮੁੰਡੇ ਦੇ ਕੱਪੜੇ ਲੈਣ ਆਈ, ਇਹਨੇ ਕੱਪੜੇ ਕੀ ਲੈਣੇ, ਮੈਂ ਤਾਂ ਅੰਦਰ ਜਾ ਕੇ ਦੇਖਿਆ ਤੇ ਏਦਾਂ ਲੇਟੇ ਹੋਏ ਦੋਨੋਂ। ਇਹਨੇ ਮੇਰਾ ਫੋਨ ਵੀ ਖੋਲਿਆ, ਮੇਰਾ ਸਭ ਕੁਝ ਖੋਲਿਆ।
ਕਿੰਨੇ ਸਾਲ ਹੋ ਗਏ
ਚਾਰ ਸਾਲ ਹੋ ਗਏ ਭਾਜੀ।
ਤੇ ਤੁਹਾਡਾ ਕਾਹਦਾ ਲੜਾਈ ਝਗੜਾ ਸੀ?
ਮੈਨੂੰ ਏਦਾਂ ਹੀ ਹੱਥ ਚੱਕਦਾ ਸੀਗਾ ਭਾਜੀ, ਏਦਾਂ ਹੀ ਬੇਫਾਲਤੂ ਤੋਂ ਹੱਥ ਚੱਕਦਾ ਵਾ।
ਲੰਮੇ ਨਹੀਂ ਤੁਹਾਡੀ?
ਹਾਂਜੀ, ਮੇਰੇ ਤੇ ਇਲਜ਼ਾਮ ਲਾਉਂਦਾ ਵੀਹ ਹਜ਼ਾਰ ਰੁਪਇਆ ਲੈ ਕੇ ਗਈ, ਵੀਹ ਹਜ਼ਾਰ ਰੁਪਇਆ ਕਿੱਥੇ? ਮੈਨੂੰ ਕੋਈ ਸਬੂਤ ਦੇ ਦੇ ਜਿਹੜਾ ਮੈਂ ਲੈ ਕੇ ਗਈ ਆ। ਮੈਂ ਤਾਂ ਨੰਗੇ ਪੈਰੀ ਇੱਥੋਂ ਗਈ ਬਿਨਾਂ ਕੱਪੜਿਆਂ ਤੋਂ।
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ?
ਆ ਦੇਖੋ ਕਿੱਦਾਂ ਗਾਲਾਂ ਕੱਢਣ ਤੇ ਅੰਦਰੋਂ ਕਹਿੰਦੀ ਚੁੱਪ ਹੋ ਜਾਓ। ਉਹ ਕੁੜੀ ਨੂੰ ਬੰਦਾ ਪੁੱਛੇ, ਉਹਨੂੰ ਨਹੀਂ ਪਤਾ ਕਿ ਇਹਦਾ ਇੱਕ ਘਰ ਵਾਲਾ ਬੱਚਾ
ਇਲਾਕੇ ਦੇ ਲੋਕ ਵੀ ਜਿਹੜੇ ਇਕੱਠੇ ਹੋ ਗਏ ਨੇ।
ਘਰ ਵਾਲੀ ਪਹੁੰਚ ਚੁੱਕੀ ਹੈ। ਤੁਹਾਨੂੰ ਦੱਸ ਦਈਏ ਜਿੱਥੇ ਰਹਿੰਦੇ ਸੀ, ਤੁਹਾਨੂੰ ਦੱਸ ਦਈਏ ਅੰਦਰ ਘਰ ਵਾਲਾ ਜਿਹੜਾ ਵੜਿਆ ਹੋਇਆ ਕਿਸੇ ਲੜਕੇ ਦੇ ਨਾਲ ਉਹਦੀ ਘਰ ਵਾਲੀ।
ਇਹ ਹੋਰ ਕੁੜੀਆਂ ਨਾਲ ਵੀ ਗੱਲਾਂ ਕਰਦਾ ਵਾ। ਉਹ ਦੇਖੋ, ਕੁੜੀ ਵੀ ਬੋਲਦੀ ਪਈ, ਅੰਦਰ ਬੂਹਾ ਖੋਲੋ।
Jalandher ਦੇ ਬਸਤੀ ਗੁਜ਼ਾਂ ਇਲਾਕੇ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ, ਜਦੋਂ ਇੱਕ ਪਤਨੀ ਨੇ ਆਪਣੇ ਪਤੀ ਨੂੰ ਕਿਸੇ ਹੋਰ ਕੁੜੀ ਨਾਲ ਇਤਰਾਜ਼ਯੋਗ ਹਾਲਤ ਵਿੱਚ ਰੰਗੇ ਹੱਥੀਂ ਫੜ ਲਿਆ। ਗੁੱਸੇ ਵਿੱਚ ਆਈ ਪਤਨੀ ਨੇ ਦੋਵਾਂ ਨੂੰ ਕਮਰੇ ਦੇ ਅੰਦਰ ਬੰਦ ਕਰਕੇ ਬਾਹਰੋਂ ਤਾਲਾ ਲਗਾ ਦਿੱਤਾ ਅਤੇ ਤੁਰੰਤ ਆਪਣੀ ਮਾਂ ਅਤੇ ਪੁਲਿਸ ਨੂੰ ਸੂਚਿਤ ਕੀਤਾ। ਪੀੜਤ ਔਰਤ ਨੇ ਦੱਸਿਆ ਕਿ ਉਸ ਦੀ ਚਾਰ ਸਾਲ ਪਹਿਲਾਂ ਲਵ ਮੈਰਿਜ ਹੋਈ ਸੀ ਅਤੇ ਉਹਨਾਂ ਦਾ ਇੱਕ ਢਾਈ ਸਾਲ ਦਾ ਬੇਟਾ ਹੈ। ਔਰਤ ਨੇ ਦੋਸ਼ ਲਗਾਇਆ ਕਿ ਉਸ ਦਾ ਪਤੀ ਪਿਛਲੇ ਤਿੰਨ ਸਾਲਾਂ ਤੋਂ ਉਸ ਨਾਲ ਕੁੱਟਮਾਰ ਕਰਦਾ ਆ ਰਿਹਾ ਸੀ। ਉਹ ਅਚਾਨਕ ਬੱਚੇ ਦੇ ਕੱਪੜੇ ਲੈਣ ਘਰ ਆਈ ਸੀ, ਜਿੱਥੇ ਉਸਨੇ ਆਪਣੇ ਗੁਆਂਢ ਦੀ ਹੀ ਇੱਕ ਕੁੜੀ ਨੂੰ ਆਪਣੇ ਪਤੀ ਨਾਲ ਬੈੱਡ ਉੱਤੇ ਇਤਰਾਜ਼ਯੋਗ ਹਾਲਤ ਵਿੱਚ ਵੇਖਿਆ। ਔਰਤ ਨੇ ਇਹ ਵੀ ਦੱਸਿਆ ਕਿ ਉਸਨੇ ਪਹਿਲਾਂ ਵੀ ਇਹਨਾਂ ਦੀਆਂ ਮੋਬਾਈਲ ਚੈਟਾਂ ਫੜੀਆਂ ਸਨ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਮੌਕੇ ਉੱਤੇ ਪਹੁੰਚੀ। ਪੀੜਤ ਪਰਿਵਾਰ ਨੇ ਦੋਸ਼ ਲਗਾਇਆ ਕਿ ਮੁਲਜ਼ਮ ਦਾ ਪਿਤਾ, ਜੋ ਕਿ ਇੱਕ ਭਾਜਪਾ ਆਗੂ ਹੈ, ਉਸ ਦੇ ਪ੍ਰਭਾਵ ਕਾਰਨ ਪੁਲਿਸ ਕਾਰਵਾਈ ਕਰਨ ਵਿੱਚ ਝਿਜਕ ਰਹੀ ਸੀ। ਜਦੋਂ ਪੁਲਿਸ ਨੇ ਲਗਭਗ ਇੱਕ ਘੰਟੇ ਬਾਅਦ ਕਮਰੇ ਦਾ ਤਾਲਾ ਖੁਲਵਾਇਆ ਤਾਂ ਉੱਥੇ ਮੌਜੂਦ ਭੀੜ ਅਤੇ ਪਰਿਵਾਰਕ ਮੈਂਬਰਾਂ ਨੇ ਮੁਲਜ਼ਮ ਪਤੀ ਅਤੇ ਕੁੜੀ ਦੀ ਜੰਮ ਕੇ ਕੁੱਟਮਾਰ ਕੀਤੀ। ਪੀੜਤਾ ਨੇ ਰੋਂਦੇ ਹੋਏ ਦੱਸਿਆ ਕਿ ਉਸ ਦਾ ਪਤੀ ਉਸ ਨੂੰ ਅਪਮਾਨਜਨਕ ਸ਼ਬਦ ਬੋਲਦਾ ਸੀ ਅਤੇ ਕਈ ਵਾਰ ਕੁੱਟਮਾਰ ਕਰਕੇ ਘਰੋਂ ਕੱਢ ਚੁੱਕਾ ਸੀ। ਉਸ ਨੇ ਇਹ ਵੀ ਕਿਹਾ ਕਿ ਉਸ ਦੇ ਸਹੁਰੇ ਨੇ ਵੀ ਪਹਿਲਾਂ ਉਸ ਤੇ ਹੱਥ ਚੁੱਕਿਆ ਸੀ, ਜਿਸ ਦੀ ਰਿਪੋਰਟ ਉਸ ਨੇ ਥਾਣੇ ਵਿੱਚ ਦਿੱਤੀ ਸੀ। ਉੱਥੇ ਹੀ ਬਸਤੀ ਬਾਵਾ ਖੇਲ ਪੁਲਿਸ ਨੇ ਸਥਿਤੀ ਨੂੰ ਕਾਬੂ ਵਿੱਚ ਕਰਦਿਆਂ ਮੁਲਜ਼ਮ ਪਤੀ ਅਤੇ ਕੁੜੀ ਦੋਵਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਉੱਤੇ ਅਗਲੇਰੀ ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ।
ਇਹ ਹੋਰ ਕੁੜੀਆਂ ਨਾਲ ਵੀ ਗੱਲਾਂ ਕਰਦਾ ਵਾ। ਉਹ ਦੇਖੋ, ਕੁੜੀ ਵੀ ਬੋਲਦੀ ਪਈ, ਅੰਦਰ ਬੂਹਾ ਖੋਲੋ।
ਮੌਕੇ ਤੇ ਰੰਗੇ ਹੱਥੀ ਜਿਹੜਾ ਫੜ ਲਿੱਤਾ ਗਿਆ ਘਰ ਵਾਲਾ, ਦੇਖ ਸਕਦੇ ਹੋ।
ਮੈਨੂੰ ਨਹੀਂ ਪਤਾ ਸੀ ਏਦਾਂ ਲੇਟਿਆ ਹੋਣਾ। ਮੈਂ ਮੁੰਡੇ ਦੇ ਕੱਪੜੇ ਲੈਣ ਆਈ, ਇਹਨੇ ਕੱਪੜੇ ਕੀ ਲੈਣੇ, ਮੈਂ ਤਾਂ ਅੰਦਰ ਜਾ ਕੇ ਦੇਖਿਆ ਤੇ ਏਦਾਂ ਲੇਟੇ ਹੋਏ ਦੋਨੋਂ। ਇਹਨੇ ਮੇਰਾ ਫੋਨ ਵੀ ਖੋਹ ਲਿਆ, ਮੇਰਾ ਸਭ ਕੁਝ ਖੋਹ ਲਿਆ।
ਕਿੰਨੇ ਸਾਲ ਹੋ ਗਏ ਵਿਆਹ ਤੁਹਾਡੇ?
ਚਾਰ ਸਾਲ ਹੋ ਗਏ ਭਾਜੀ।
ਤੇ ਤੁਹਾਡਾ ਕਾਹਦਾ ਲੜਾਈ ਝਗੜਾ ਸੀ?
ਮੈਨੂੰ ਇੱਥੇ ਹੱਥ ਚੱਕਦਾ ਸੀਗਾ ਭਾਜੀ, ਇੱਥੇ ਬੇਫਾਲਤੂ ਤੋਂ ਹੱਥ ਚੱਕਦਾ ਵਾ।
ਲਵ ਮੈਰਿਜ ਤੁਹਾਡੀ?
ਹਾਂਜੀ, ਮੇਰੇ ਤੇ ਇਲਜ਼ਾਮ ਲਾਉਂਦਾ ਵੀਹ ਹਜ਼ਾਰ ਰੁਪਇਆ ਲੈ ਕੇ ਦੇ, ਵੀਹ ਹਜ਼ਾਰ ਰੁਪਇਆ ਕਿੱਥੇ? ਮੈਨੂੰ ਕੋਈ ਸਬੂਤ ਦੇ ਦੇ ਜਿਹੜਾ ਮੈਂ ਲੈ ਕੇ ਗਈ ਆ। ਮੈਂ ਤਾਂ ਨੰਗੇ ਪੈਰੀ ਇੱਥੋਂ ਗਈ ਬਿਨਾਂ ਕੱਪੜਿਆਂ ਤੋਂ।
ਪੁਲਿਸ ਨੂੰ ਬੁਲਾਇਆ ਤੁਸੀਂ ਹੁਣ? ਪੁਲਿਸ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ?
ਆ ਦੇਖੋ ਕਿੱਦਾਂ ਗਾਲਾਂ ਕੱਢਣ ਤੇ ਅੰਦਰੋਂ ਕਹਿੰਦੀ ਚੁੱਪ ਹੋ ਜਾਓ। ਉਹ ਕੁੜੀ ਨੂੰ ਬੰਦਾ ਪੁੱਛੇ, ਉਹਨੂੰ ਨਹੀਂ ਪਤਾ ਕਿ ਇਹਦਾ ਇੱਕ ਘਰ ਵਾਲਾ ਬੱਚਾ ਵੀ ਆ।
ਕਾਫੀ ਜ਼ਿਆਦਾ ਇੱਥੇ ਇਲਾਕੇ ਦੇ ਲੋਕ ਵੀ ਜਿਹੜੇ ਇਕੱਠੇ ਹੋ ਗਏ ਨੇ ਬਾਹਰ।
ਸੋ ਘਰ ਵਾਲੀ ਪਹੁੰਚ ਚੁੱਕੀ ਹੈ। ਤੁਹਾਨੂੰ ਦੱਸ ਦਈਏ ਜਿੱਥੇ ਰਹਿੰਦੇ ਸੀ, ਤੁਹਾਨੂੰ ਦੱਸ ਦਈਏ ਅੰਦਰ ਘਰ ਵਾਲਾ ਜਿਹੜਾ ਵੜਿਆ ਹੋਇਆ ਕਿਸੇ ਲੜਕੇ ਦੇ ਨਾਲ, ਉਹਦੀ ਘਰ।